ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਚੱਲੇ ਹਾਂ ਹਰਿਮੰਦਰ ਸਾਹਿਬ ਅੰਮ੍ਰਿਤਸਰ। ਨਾਲ ਬਾਪੂ ਜਾਊਗਾ ਆਪਣੇ ਤੇ ਨਾਲ ਇੱਕ ਦੋਸਤ ਹੈ ਤੇ ਇੱਕ ਦੋ ਜਾਣੇ ਹੋਰ ਨੇ। ਤੇ ਆਪਾਂ ਕਿਸੇ ਖਾਸ ਸ਼ਖਸ ਨੂੰ ਲੈਣ ਜਾ ਰਹੇ ਹਾਂ ਉੱਥੇ। ਨਾਲੇ ਅੰਮ੍ਰਿਤਸਰ ਪਹਿਲਾਂ ਮੱਥਾ ਟੇਕਾਂਗੇ, ਇੱਕ ਦਿਨ ਪਹਿਲਾਂ ਜਾ ਰਹੇ ਹਾਂ ਵੀ ਪਹਿਲਾਂ ਨਾਲੇ ਅੰਮ੍ਰਿਤਸਰ ਮੱਥਾ ਟੇਕ ਲਾਂਗੇ ਤੇ ਦੂਸਰੇ ਦਿਨ ਫਲਾਈਟ ਹੈ ਕਿਸੇ ਖਾਸ ਬੰਦੇ ਦੀ ਤੇ ਉਹਨੂੰ ਲੈ ਕੇ ਆਉਣਾ ਨਾਲ ਆਪਾਂ। ਤੇ ਅੱਜ ਆਪਾਂ ਪਹਿਲਾਂ ਅੰਮ੍ਰਿਤਸਰ ਨੂੰ ਚੱਲਾਂਗੇ, ਕਿਹੜਾ ਚੱਲਦੇ ਹਾਂ ਹੁਣ ਗਿਆਰਾਂ ਕੁ ਵਜੇ ਚੱਲ ਵੜਾਂਗੇ ਇੱਧਰੋਂ, ਚਾਲੇ ਪਾਵਾਂਗੇ ਤੇ ਮੱ- ਅਹ ਜਾ ਕੇ ਨਾਲੇ ਮੱਥਾ ਸਾਰੇ ਗੁਰਦੁਆਰਿਆਂ ਚੋਂ ਟੇਕ ਕੇ ਫਿਰ ਉਸ ਤੋਂ ਬਾਅਦ ਆਪਦਾ ਟਾਈਮ ਨਾਲ ਹੋਆ, ਕਿਉਂਕਿ ਹੁਣ ਧੁੰਦਾਂ ਦਾ ਟਾਈਮ ਹੈਗਾ, ਅਹ ਤੁਰਨਾ ਵੀ ਗਿਆਰਾਂ ਵਜੇ ਪੈਂਦਾ, ਉੱਧਰੋਂ ਚਾਰ ਪੰਜ ਵਜੇ, ਚਾਰ ਵਜੇ ਫਿਰ ਨਾ ਬਾਪੂ ਧੁੰਦ ਡਿੱਗਣ ਲੱਗ ਜਾਂਦੀ ਹੈ, ਤਾਂ ਕਰਕੇ ਆਪਾਂ ਨਹੀਂ ਤੁਰ ਰਹੇ ਹਾਂ। ਤੇ ਬਾਪੂ ਵੀ ਆਪਣੇ ਨਾਲ ਆ ਤੇ ਬੇਬੇ ਅੱਜ ਘਰੇ ਆ। ਬੇਬੇ ਕਹਿੰਦੀ ਫਿਰ ਘਰੇ ਵੀ ਨਹੀਂ ਸਰਦਾ, ਕਿਉਂਕਿ ਤੁਹਾਨੂੰ ਤਾਂ ਪਸ਼ੂਆਂ ਪਸ਼ੂਆਂ ਦਾ ਉਹ ਹੈ ਕੰਮ ਆ, ਘਰੇ ਵੀ ਲੋਟ ਨਹੀਂ ਹੁੰਦਾ। ਤੇ ਬਾਪੂ ਤੁਹਾਨੂੰ ਪਤਾ ਹਮੇਸ਼ਾ ਵਾਂਗੂ ਆਪਣੇ ਨਾਲ ਹੀ ਹੁੰਦਾ ਗਾ, ਕਿਉਂਕਿ ਬਾਪੂ ਨਾਲ ਹੀ ਆਪਣੀ ਪੂਰਾ ਆਪਾਂ ਨੂੰ ਐਂ ਮਿਲਦਾ ਵੀ ਠੀਕ ਆ। ਹਾਂ, ਜਦੋਂ ਬਾਪੂ ਨਾਲ ਆ ਤਾਂ ਸਾਰਾ ਕੁਝ ਨਾਲ ਹੀ ਹੈ, ਕੋਈ ਚੱਕਰ ਹੀ ਨਹੀਂ, ਫਿਰ ਕਿਸੇ ਗੱਲ ਦੀ ਕੋਈ ਟੈਨਸ਼ਨ ਹੀ ਨਹੀਂ ਰਹਿੰਦੀ ਹੈਗੀ। ਤੇ ਹੁਣ ਆਪਾਂ ਹੋ ਗਏ ਹਾਂ ਤਿਆਰ ਫਿਆਰ ਤੇ ਕੇਰਾਂ ਆਪਾਂ ਪਾਉਣੇ ਆ, ਹੁਣ ਚੱਲਦੇ ਆਂਗੇ ਅੰਮ੍ਰਿਤਸਰ ਬੰਨੀ ਨੂੰ ਪਾਉਣੇ ਆਂਗੇ ਚੱਲੇ। ਸੁਨੇਹਾ ਤਾਂ ਨਹੀਂ ਇਸ ਕਰਕੇ ਤੁਰੇ ਕਿਉਂਕਿ ਹੁਣ ਧੁੰਦਾਂ ਦੇ ਵਿੱਚ ਨਾ ਬਾਪੂ ਬਹੁਤ ਜ਼ਿਆਦਾ ਐਕਸੀਡੈਂਟ ਹੋਈ ਜਾਂਦੇ ਹੈਗੇ, ਬੁਰਾ ਹਾਲ ਹੈ ਧੁੰਦ ਕਰਕੇ। ਤਾਂ ਕਰਕੇ ਆਪਾਂ ਗਿਆਰਾਂ ਕੁ ਵਜੇ ਦਾ ਟਾਈਮ ਚੁਣਿਆ ਵੀ ਗਿਆਰਾਂ ਕੁ ਵਜੇ ਤੁਰਾਂਗੇ ਤੇ ਚਾਰ ਕੁ ਵਜੇ ਨੂੰ ਲਗਭਗ ਹੈ ਨਾ ਵੀ ਹੌਲੀ ਹੌਲੀ ਤੁਰੇ ਜਾਵਾਂਗੇ, ਤਿੰਨ ਚਾਰ ਵਜੇ ਨੂੰ ਆਪਾਂ ਪਹੁੰਚ ਜਾਵਾਂਗੇ, ਕਿਉਂਕਿ ਅੰਮ੍ਰਿਤਸਰ ਇੱਥੋਂ ਦੋ ਸੌ ਵੀਹ ਕਿਲੋਮੀਟਰ ਆ ਸਾਡੇ ਪਿੰਡ ਤੋਂ, ਬਹੁਤ ਦੂਰ ਪੈ ਜਾਂਦਾ ਹੈਗਾ। ਹੌਲੀ ਹੌਲੀ ਹੁਣ ਉੱਧਰ ਨੂੰ ਪਾਉਣੇ ਆ ਚਾਲੇ। ਤੇ ਬੇਬੇ ਤੂੰ ਵੀ ਆਪਦਾ ਕੋਈ ਨਾ ਰੱਖੀ ਖਿਆਲ ਚੰਗਾ, ਬਸ ਅਸੀਂ ਪਰਸੋਂ ਨੂੰ ਆ ਜਾਂਗੇ ਤੇਰੇ ਕੋਲੇ ਦੋ ਤਿੰਨ ਵਜੇ ਵਜੇ ਨੂੰ। ਬੇਬੇ ਨੂੰ ਵੀ ਨੂਰ ਨਾਲ ਲੈ ਕੇ ਜਾਣਾ ਸੀ, ਗੱਲ ਕਰ ਰਿਹਾ ਥੋੜ੍ਹਾ ਜਿਹਾ, ਫਿਰ ਤੁਹਾਨੂੰ ਪਤਾ ਘਰ ਦਾ ਵੀ ਔਖਾ ਹੋ ਜਾਂਦਾ, ਘਰ ਸਾਂਭਣ ਵਾਸਤੇ ਵੀ ਔਖਾ ਕੰਮ ਆ। ਬਾਕੀ ਪਹਿਲਾਂ ਬੇਬੇ ਨੂੰ ਹੀ ਆਖਿਆ ਸੀ ਵੀ ਚੱਲ ਤੂੰ ਨਾਲ, ਬੇਬੇ ਕਹਿੰਦੀ ਮੈਂ ਇੱਥੋਂ ਜਾਇਆ ਨਹੀਂ ਜਾਣਾ, ਕਹਿੰਦੀ ਥੋੜ੍ਹਾ ਜਿਹਾ ਬੇਬੇ ਨਾ ਦੀ ਸਿਹਤ ਸਹੀ ਨਹੀਂ ਰਹਿੰਦੀ ਹੈਗੀ, ਇੱਕ ਸਾਫਰੇ ਤੋਂ ਕਰਿਆ ਨਹੀਂ ਜਾਂਦਾ, ਕਹਿੰਦੀ ਗੱਡੀ ਦੇ ਵਿੱਚ ਇੱਥੇ ਜਮੀ ਨਹੀਂ ਬੈਠਿਆ ਜਾਂਦਾ, ਹਾਲੇ ਰੇਲ ਰੂਲ ਗੱਡੀ 'ਚ ਤਾਂ ਇਹ ਵਗ ਜਾਂਦੀ ਹੈ, ਕਹਿੰਦੀ ਉੱਥੇ ਉਲਟੀਆਂ ਉਲਟੀਆਂ ਲੱਗਦੀਆਂ, ਪਰ ਗੱਡੀ 'ਚ ਕਹਿੰਦੀ ਮੈਥੋਂ ਜਮੀ ਨਹੀਂ ਬੈਠਿਆ ਜਾਂਦਾ।
ਸਫ਼ਰ ਨਹੀਂ ਕਰਿਆ।
ਨਹੀਂ ਫਿਰ ਬੇਬੇ ਨੂੰ ਵੀ ਆਪਾਂ ਨਾਲ, ਕੋਈ ਗੱਲ ਨਹੀਂ ਆ ਜਾਣ ਦਿਓ ਨੂੰਹ ਰਾਣੀ ਨੂੰ ਬੇਬੇ ਦੀ ਨੂੰ, ਤੇ ਫਿਰ ਬੇਬੇ ਨੂੰ ਵੀ ਜ਼ਰੂਰ ਅੰਮ੍ਰਿਤਸਰ ਲੈ ਕੇ ਚੱਲਾਂਗੇ। ਤੇ ਹੁਣ ਆਪਾਂ ਕੇਰਾਂ ਹੋ ਕੇ ਤਿਆਰ ਫਿਰ ਚੱਲਦੇ ਹਾਂ ਉੱਧਰ ਨੂੰ। ਫਿਰ ਨਾਲ ਆ ਚੀਮਾ ਬਾਈ, ਨਾਲ ਆ ਬਾਪੂ, ਪਾ ਤੇ ਫਿਰ ਆਪਾਂ ਵੀ ਚੱਲੇ ਅੰਮ੍ਰਿਤਸਰ ਵੱਲ ਨੂੰ, ਤੋਰ ਲਈ ਆ ਗੱਡੀ ਘਰੋਂ। ਤੇ ਹਾਲੇ ਹਾਲੇ ਇੱਕ ਬੀਬੀ ਨੂੰ ਚੜਾਉਣਾ, ਇੱਕ ਮਾਸੀ ਨੂੰ ਉੱਥੇ ਚੜਾਉਣਾ, ਉਹਨੂੰ ਵੀ ਦੋਵੇਂ ਨਾਲ ਹੀ ਜਾਣਗੀਆਂ। ਅੰਮ੍ਰਿਤਸਰ ਦੋ ਸੌ ਵੀਹ ਕਿਲੋਮੀਟਰ ਆ ਲਗਭਗ ਹਨਾ ਸੰਦੀਪ? ਤਿੰਨ ਚਾਰ ਚਾਰ ਘੰਟੇ ਤਾਂ ਲੱਗ ਜਾਣੇ, ਚਾਰ ਸਾਢੇ ਚਾਰ ਘੰਟੇ, ਚਾਰ ਸਾਢੇ ਚਾਰ ਘੰਟੇ ਲੱਗ ਜਾਣਗੇ। ਹੌਲੀ ਹੌਲੀ ਜਾਵਾਂਗੇ, ਕਿਤੇ ਮਾੜਾ ਮੋਟਾ ਰੁਕਣਾ ਵੀ ਪੈ ਸਕਦਾ ਰਾਹ 'ਚ। ਚਾਰ ਸਾਢੇ ਚਾਰ ਘੰਟੇ ਦਾ ਸਫ਼ਰ ਹੈਗਾ ਗਾ।
ਬਾਕੀ ਫਿਰ ਸੁਨੇਹਾ ਤਾਂ ਤੁਰਿਆ ਵੀ ਅੰਮ੍ਰਿਤਸਰ ਸਾਰੇ ਗੁਰਦੁਆਰਿਆਂ 'ਚ ਮੱਥਾ ਟੇਕ ਜੂਗਾ, ਮੱਥਾ ਟੇਕ ਲਾਂਗੇ, ਟਾਈਮ ਨਾਲ ਵਗ ਜਾਂਗੇ, ਕਿਉਂਕਿ ਧੁੰਦਾਂ ਦੇ ਟਾਈਮ ਆ ਹੁਣ। ਹਾਲੇ ਵੀ ਧੁੰਦ ਗਿਆਰਾਂ ਵੱਜ ਗਏ ਆ, ਹਾਲੇ ਵੀ ਧੁੰਦ ਹੈਗੀ ਆ ਮਾੜੀ ਮਾੜੀ। ਅਤੇ ਗਿਆਰਾਂ ਵਜੇ ਹੁਣ ਧੁੰਦ ਉਤਰਦੀ, ਉੱਧਰੋਂ ਚਾਰ ਵਜੇ ਫੇਰ ਪੈਣ ਲੱਗ ਜਾਂਦੀ ਆ। ਵੀ ਦਿਨੇ ਦਿਨੇ ਆਪਦਾ ਸਫ਼ਰ ਕਰ ਲਈਏ, ਇੱਕ ਵਿਆਹ ਦੇ ਦਿਨ ਨੇੜੇ ਆ। ਬਾਪੂ ਵੀ ਕਹਿੰਦਾ ਦਿਨੇ ਦਿਨੇ ਸਫ਼ਰ ਕਰਾਂ ਬਸ, ਵੀ ਰਾਤ ਨੂੰ ਨਹੀਂ ਜਾਣਾ। ਇਹ ਤਾਂ ਆਪਾਂ ਪਹਿਲਾਂ ਜਾਣਾ ਸੀ, ਉਹ ਕਹਿੰਦਾ ਸਵੇਰੇ ਲੈ ਕੇ ਆਂਦੇ ਪਹਿਲਾਂ ਆਪਾਂ ਗੱਡੀ ਆਪ ਕਰਾ ਕੇ, ਉਹ ਕਹਿੰਦੇ ਵੀ ਅਸੀਂ ਸਵੇਰੇ ਹੀ ਤੁਰਾਂਗੇ ਸੁਨੇਹਾ, ਫਿਰ ਉਹ ਔਖਾ ਸੀ ਕੰਮ ਵੀ ਧੁੰਦ ਦਾ ਟਾਈਮ ਹੈ। ਫਿਰ ਆਪਾਂ ਆਪ ਹੀ ਗੱਡੀ ਲੈ ਕੇ ਆਪਣੀ ਆਪ ਹੀ ਪਾਤੇ ਚੱਲੇ ਉੱਧਰ ਨੂੰ। ਮੌਕਾ ਟੱਪ ਗਿਆ ਇਸ ਟਾਈਮ ਆਪਾਂ ਅੰਮ੍ਰਿਤਸਰ ਵਾਲੇ ਰੋਡ 'ਤੇ ਆ, ਤਰਨ ਤਾਰਨ ਵੀ ਦੀ ਹੋ ਕੇ ਜਾਵਾਂਗੇ। ਇੱਧਰ ਦੀ ਸਭ ਤੋਂ ਨੇੜੇ ਵਾਲਾ ਰਾਹ ਹੈ, ਮੋਗੇ ਤੋਂ ਗਾਹਾਂ ਟੱਪ ਗਏ ਆਪਾਂ। ਬਾਕੀ ਚੀਮਾ ਬਾਈ ਤੇ ਮੂਹਰੇ ਚੌਧਰੀ ਬੈਠਾ, ਚੀਮਾ ਬਾਈ ਇਹ ਹੈੱਡ ਆ ਗਿਆ। ਇੱਧਰ ਦਾ ਪਾਣੀ ਬਹੁਤ ਘੱਟ ਆ ਰਿਹਾ ਨਾ ਸੰਦੀਪ, ਬਹੁਤ ਘੱਟ ਛੱਡਿਆ ਹੋਇਆ ਪਾਣੀ ਹੁਣ ਤਾਂ।
ਉਹ ਦੇਖ ਇੱਧਰ। ਇੱਧਰ ਨਹੀਂ ਆ ਤਾਂ ਬਹੁਤ ਛੱਡ ਰੱਖਿਆ, ਪਹਿਲਾਂ ਇਦੋਂ ਵੀ ਘੱਟ ਛੱਡਿਆ ਹੁੰਦਾ।
ਹਾਂ ਹਾਂ
ਜਮਾਂ ਹੀ ਬੰਦ ਹੁੰਦਾ ਸੀ ਪਹਿਲਾਂ ਤਾਂ।
ਹਾਂ, ਜਮੀ ਬੰਦ ਹੁੰਦਾ ਜੀ।
ਬਹੁਤ ਜ਼ਿਆਦਾ ਪਾਣੀ ਆ ਹੁਣ ਵੀ, ਬਰੇਤੀ ਤੇ ਬਹੁਤ ਕੱਢੀ ਜਾਂਦੇ ਆ ਨਾ।
ਹਾਂ, ਪੂਰੀ ਉਹ ਦੇਖ ਟਿੱਬੇ ਲਾਏ ਪਏ ਯਾਰ ਇਹ ਮਾਈਨਿੰਗ ਦੇ।
ਉਦੋਂ ਤਾਂ ਪਾਣੀ ਬਾਹਲਾ ਸੀ ਯਾਰ, ਉਦੋਂ ਤਾਂ ਖੰਭੇ ਖੁੰਭੇ ਸਾਰੇ ਵਿੱਚ ਡੁੱਬ ਗਏ ਸੀ। ਉਹ ਦੇ ਆਪਾਂ ਖੰਭੇ ਤੱਕ ਗੱਡੀ ਗੱਡੀ ਜਾ ਰਹੀ ਹੈ ਬਰੇਤੀ ਹੈ ਨਾ,
ਹੂੰ।
ਹਾਂ।
ਬਾਹਲਾ ਪਾਣੀ ਆਇਆ ਸੀ ਉਦੋਂ ਤਾਂ, ਨਜਾਇਜ਼ ਹੱਦ ਤੋਂ ਜ਼ਿਆਦਾ ਹੀ ਪਾਣੀ ਆਇਆ ਸੀ। ਹੁਣ ਤਾਂ ਬਹੁਤ ਆ ਤਾਂ ਸਾਰਾ ਕੁਝ ਡੁੱਬਿਆ ਹੋਇਆ ਸੀ ਇੱਧਰੋਂ ਸੰਦੀਪ, ਸਿਰੇ ਲੱਗੀ ਹੋਈ ਸੀ ਜਮਾਂ ਇਹ ਪਾਣੀ, ਬਾਹਲਾ
ਆਹਾਂ।
ਉਹ ਆਹ ਤਾਂ ਪਾਣੀ ਦਾ ਉਹਦਾ ਤਾਂ ਬਾਹਲਾ ਸੀ, ਉਹਦਾ ਪੁਲਾਂ 'ਚ ਟੱਕਰਾਂ ਮਾਰ ਮਾਰ ਪਾਣੀ ਲੰਘਿਆ।
ਪਾਣੀ ਗਿਆ। ਹਾਂ,
ਹੋਰ।
ਤਾਂ
ਬਾਹਲਾ ਪਾਣੀ ਆਇਆ ਇੱਕਦਮ। ਉਹ ਦੇਖੋ ਕਿੰਨੀ ਬਰੇਤੀ ਹੁਣ ਵੀ ਕੱਢੀ ਜਾਂਦੇ ਨਾ, ਬਾਹਲੀ ਬਰੇਤੀ ਪਈ ਹੈ। ਉਹ ਦੂਜੇ ਪਾਸੇ ਰਹਿ ਗਿਆ ਗੁਰਦੁਆਰਾ, ਉਧਰ ਦੀ ਮਤਲਬ ਘੱਟ ਲੰਘਦੀ ਚੀਜ਼ਾਂ, ਆਉਂਦੇ ਉਧਰ ਦੀ ਆਵਾਂ
ਯਾਰ ਉਹ ਇਹ ਹਾਈਵੇ ਨੂੰ ਟੱਚ ਕਰਦਾ
ਇਹ ਸਾਈਡ ਸਾਈਡ ਦੀ ਹਾਈਵੇ
ਹਨਾ।
ਹੈ।
ਹੂੰ
ਪਾਣੀ ਪਾਣੀ ਆ ਨਾ, ਉਹ ਹੋ ਰਿਹਾ ਚੱਲ ਥਲ।
ਪੂਰਾ ਤੇਜ਼ ਆ ਬਾਈ ਪਾਣੀ ਦੇਖ।
ਹਾਂ ਪੂਰਾ ਤੇਜ਼ ਆਏ ਨਹੀਂ ਹੈਗਾ ਵੀ ਘੱਟ ਹੀ ਹੈਗਾ, ਪਰ ਉਦੋਂ ਬਾਹਲਾ ਸੀ ਸੰਦੀਪ।
ਹੂੰ
ਉਹਦੇ ਉਹ ਖੰਭਿਆਂ ਦੇ ਵਿੱਚ ਦੀ ਕਿਵੇਂ ਟੱਕਰਾਂ ਮਾਰ ਮਾਰ ਲੰਘਿਆ ਨਾ।
ਉਹ ਵਿਚਾਲੇ ਹਨਾ ਯਾਰ।
ਹੂੰ ਬਹੁਤ ਜ਼ਿਆਦਾ ਵਾ।
ਹੂੰ ਉਹ ਤਾਂ ਆਹ ਥਾਂ ਸਾਡੇ ਚ ਪਾਣੀ ਸੀਗਾ ਤਾਂ।
ਚਲੋ ਤੋਰੀ ਚਲੋ।
ਦੇਖ ਲੈ ਆਹ ਪਾਣੀ ਨਿਕਲਿਆ
ਹਾਂ ਬਹੁਤ ਬਹੁਤ ਜ਼ਿਆਦਾ। ਆਹ ਦੇ ਉਹ ਸੰਦੀਪ ਉੱਥੋਂ ਪਤਾ ਲੱਗਦਾ ਬਾਈ ਬਰੇਤੀ ਦੇਖੀ ਕਿੱਥੋਂ ਤੱਕ ਚਾੜੀ ਆ ਉਧਰ।
ਕਿੱਥੇ?
ਆਹ ਸਾਹਮਣੇ ਦੇਖੋ, ਉਹ ਦੇਖੋ ਖੇਤਾਂ ਦੇ ਵਿੱਚ ਵੀ ਬਰੇਤੀ ਚਾੜਤੀ, ਕਿੰਨਾ ਕਿੰਨਾ ਉੱਚੀ ਚਾੜੀ ਹੈ।
ਹਾਂ,
ਖੇਤਾਂ ਦੇ ਵਿੱਚ ਬਰੇਤੀ ਚਾੜਤੀ, ਇੱਧਰ ਵੀ ਜਿੱਥੇ ਉਹ ਫਸਲਾਂ ਨੇ ਸਾਰਾ ਕੁਝ ਲੈ ਗਿਆ, ਇੱਥੇ ਨਾਲ ਨਾਲ ਬੀਜਦਾ।
ਇਹ ਕੀ ਪਾਣੀ ਵੱਧ ਚੱਲਿਆ ਫਿਰ।
ਪਾਣੀ ਫਿਰ ਪਿੱਛੇ ਵਾਲਾ ਖੜਾ ਨਾ, ਉਹ ਕੱਢੀ ਜਾਂਦੇ ਨੇ। ਉਹ ਦੇ ਉੱਥੋਂ ਖੇਤ ਪਾਪਾ ਸਾਰੇ ਲੈ ਗਿਆ ਨਾ ਰਾਹ ਰੋੜ ਕੇ। ਆ ਇੱਧਰ ਵੀ ਨਾਲ ਇੱਥੇ ਖੇਤੀ ਕਰਦੇ ਸੀ ਇਹ, ਹੋਰਾਂ ਨਹੀਂ ਛੱਡਿਆ ਕੁਝ ਵੀ ਨਹੀਂ ਛੱਡਿਆ।
ਹੂੰ ਹੂੰ ਇੱਥੇ ਤਾਂ ਬਹੁਤ ਖੇਤੀ ਹੁੰਦੀ ਸੀ।
ਆਹ ਦੇਖਾ ਕਿੱਡੇ ਭਰੇ ਪਏ ਬਾਈ ਮਾਈਨਿੰਗ ਦੇ।
ਹਾਂ ਹਾਂ ਆ ਬਰੇ ਬਰੇਤੀ ਬਰੇਤੀ ਪਈ ਹੈ
ਹੂੰ
ਹਾਂ, ਚੱਕੀ ਜਾਂਦੇ ਆ ਨਾ ਇੱਥੋਂ ਪੂਰੀ।
ਉਹਦੇ। ਹਾਂ ਉਹਦੇ ਬਣਾਈ ਵੀ ਜਾਂਦੇ ਕੋਈ ਨਾ ਕੋਈ ਨਾਲ ਖੇਤੀ ਤਿਆਰ ਕਰੀ ਜਾਂਦੇ ਖੇਤੀ ਨਾਲ ਨਾਲ, ਕੁਛ ਨਾ ਕੁਛ ਤਾਂ ਬੀਜ ਵੀ ਦਿੱਤਾ ਲਿਆ।
ਹਾਂ, ਆ ਕਿਆਰੀਆਂ ਬਣਾਈਆਂ ਪਈਆਂ ਨਾ।
ਹਾਂ ਇਹ ਦਰਿਆ ਊਂ ਲੈ ਗਿਆ ਸਾਰਾ ਕੁਛ ਰੋੜ ਕੇ।
ਇਹ ਤਾਂ ਐਂ ਜੀ ਬੀਜ ਹੁੰਦੇ ਅੱਗੇ ਵੀ ਕਿਆਰੀਆਂ।
ਹਾਂ ਗੁਰੂ ਘਰ ਦੀ ਮੇਨ ਐਂਟਰੀ ਹੈ ਜਿੱਥੋਂ ਦੀ, ਬਹੁਤ ਸੋਹਣਾ ਬਣਿਆ ਹੋਇਆ ਗੇਟ ਇੱਥੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਨੂੰ ਜਾਂਦਾ ਹੈ। ਇੱਥੋਂ ਰੋਡ ਪਹੁੰਚ ਚੁੱਕੇ ਹਾਂ ਬਸ ਆਪਾਂ। ਬਹੁਤ ਸੋਹਣਾ ਬਣਾਇਆ ਹੈਗਾ। ਬਾਹਰ ਬਾਹਰ ਨਿਕਲਦੇ ਸਾਰੀ ਬਹੁਤ ਸੋਹਣਾ ਨਜ਼ਾਰਾ ਦੇਖਣ ਨੂੰ ਮਿਲਦਾ ਆ। ਇੱਧਰ ਜਿੱਥੇ ਆਪਾਂ ਖੜਾਉਣੇ ਆ ਉਹ ਪਾਰਕਿੰਗ ਕਰਦੇ ਆ, ਤੇ ਬਾਹਰ ਨਿਕਲਣ ਸਾਰੀ ਬਹੁਤ ਘੈਂਟ ਵਿਊ ਮਿਲਦਾ, ਬਹੁਤ ਸਿਰਾ।
ਆਹ ਬਿਜ਼ਨਸ ਆ ਲੋਕਾਂ ਦਾ।
ਹਾਂ, ਬਹੁਤ ਸਿਰਾ ਆ। ਬੁੱਤਾਂ ਨੇ ਜਮਾ ਕਾਰੀਗਰ ਐਂਡ ਕਰੀ ਪਈ ਆ ਜਮਾ। ਪਰ ਇੱਕ ਇਹਨਾਂ ਦੀ ਬਹੁਤ ਵੱਡੀ ਗਲਤੀ ਆ ਵੀ ਇਹਨਾਂ ਨੇ ਲਿਖ ਕੇ ਲਿਖ ਕੇ ਲਾਇਆ ਪਿਆ, ਸੌਰੀ ਮਾਫ ਕਰਿਓ, ਸਰਦਾਰ ਹਰੀ ਸਿੰਘ ਨਲੂਆ ਦਾ ਬੁੱਤ ਤੇ ਦੂਸਰਾ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ। ਬਹੁਤ ਘੈਂਟ ਤੇ ਬਹੁਤ ਸੋਹਣੀ ਚੀਜ਼ ਬਣਾਈ ਆ। ਤੇ ਭੀੜ ਤਾਂ ਪੁੱਛੋ ਹੀ ਨਾ, ਚਾਰੇ ਸਵੇਰੇ ਐਂਡ ਗੱਲਬਾਤ ਹੀ ਹੋਈ ਪਈ ਆ ਜਮਾ ਸਿਰਾ। ਬਹੁਤ ਨਜਾਇਜ਼ ਜੀ ਭੀੜ ਹੈ ਚਾਰੇ ਪਾਸੇ ਬਹੁਤ ਨੇ।
ਫੋਟੋ ਕਿਹਦੀ ਹੈ?
ਹੈ ਬੰਦਾ ਸਿੰਘ ਬਹਾਦਰ ਦੀ ਆ ਵਾ ਉਹ, ਹਰੀ ਸਿੰਘ ਨਲੂਆ ਦੀ ਮੂਰਤੀ ਆ,
ਕੋਈ ਫੋਟੋ ਕਿਹਦੀ ਹੈ? ਹਾਂ।
ਜਰਨੈਲਾਂ ਦੀਆਂ ਮੂਰਤੀਆਂ, ਇਹ ਜਲਿਆਂਵਾਲਾ ਬਾਗ ਤੇ ਸਾਹਮਣੇ ਮੂਰਤੀਆਂ ਲੱਗੀਆਂ ਨੇ ਜੋ ਦਰਸਾਉਂਦੀਆਂ ਨੇ ਤੇ ਲਿਖਿਆ ਵੀ ਉਹਦੇ ਸਾਰੇ ਤੇ ਬਹੁਤ ਹੀ ਜ਼ਿਆਦਾ ਅਤਿਆਚਾਰ ਵਾਲਾ ਕੰਮ ਹੋਇਆ ਸੀ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਸਾਹਮਣੇ। ਤੇ ਮਾਰਕੀਟ ਵੀ ਆਇਆ ਭਰੀ ਪਈ ਆ ਚਾਰੇ ਪਾਸੋਂ, ਲੰਘਣ ਨੂੰ ਥਾਂ ਨਹੀਂ ਹੈ ਕਿਸੇ ਪਾਸੇ ਦੀ ਵੀ। ਬਹੁਤ ਹਰ ਟਾਈਮ ਇੱਥੇ ਰਸ਼ ਹੀ ਰਸ਼ ਰਹਿੰਦਾ। ਹੁਣ ਹੋਟਲ ਦਾ ਇੰਤਜ਼ਾਮ ਕਰਦਾ ਫਿਰਦਾ ਮੁੰਡਾ ਸਾਡਾ। ਬਹੁਤ ਸੋਹਣਾ ਸੁਨੱਖਿਆ, ਸਾਫ ਸਫਾਈ ਵੀ ਪੱਖੋਂ ਵੀ ਪੂਰਾ ਘੈਂਟ ਆ। ਸਾਰੇ ਜਾਣੇ ਹੁਣ ਪਹਿਲਾਂ ਪੇਟ ਪੂਜਾ ਕਰ ਰਿਹਾ, ਕੋਈ ਅੰਬਰਸਰੀ ਸਮੋਸੇ ਖਾ ਰਿਹਾ, ਕੋਈ ਬ੍ਰੈਡ ਖਾ ਰਿਹਾ, ਤੇ ਮੇਰੀ ਫੇਵਰੇਟ ਚੀਜ਼ ਮੈਂ ਆਪਾਂ ਹੋਰ ਤਾਂ ਕੁਝ ਖਾ ਨਹੀਂ ਸਕਦੇ।
ਛੋਲੇ ਸੋ ਛੋਲੇ ਸਮੋਸੇ।
ਮੈਂ ਕਿਹਾ ਚੱਲ ਟਿੱਕੀ ਖਾ ਲੈਂਦੇ ਆ, ਘੱਟ ਤਲੀ ਹੋ ਥੋੜੀ ਜਿਹੀ, ਜ਼ਿਆਦੇ ਇਹ ਬਸ, ਹਾਂ ਜ਼ਿਆਦੇ ਧੱਕਾ ਕਰਕੇ ਥੋੜਾ ਸਰੀਰ ਨਾਲ।
ਤੇਰੀ ਫੇਵਰਟ ਚੀਜ਼ ਕੱਲ੍ਹ ਨੂੰ ਆਊਗੀ।
ਹਾਂ ਹਾਂ ਲਿਆ ਭਰਾਵਾ ਇੱਧਰ ਲਿਆ ਟਿੱਕੀ, ਭੁੱਖ ਬੜੀ ਲੱਗੀ ਆ, ਖਾਈਏ ਹੁਣ ਕੁਛ।
ਟਿੱਕੀ ਨਹੀਂ, ਉਹ ਤਿੱਤੀ ਆ ਗਿਆ।
ਹਾਂ ਹਾਂ ਨਾਲ ਚੀਮਾ ਬਾਈ ਨੇ, ਚੀਮਾ ਬਾਈ ਉਹ ਗਾਣਿਆਂ ਵਾਲਾ ਵੀ, ਗਾਣਿਆਂ ਤੋਂ ਵੀ ਉੱਤੋਂ ਹੀ ਥੋੜਾ ਜਿਹਾ ਇਹ, ਜਿਹੜਾ ਗਾਣੇ ਗਾਉਂਦਾ।
ਦੇਖਿਆ ਦੇਖਿਆ ਆ ਗਿਆ।
ਕਦੇ ਇਹਦੇ ਨਾਲ ਵੀ ਕਰਾਵਾਂਗੇ ਤੁਹਾਡੀ ਜਾਣਾ ਪਛਾਣ ਜ਼ਰੂਰ। ਨੂੰ ਲੈ ਆਏ ਜਲਿਆਂਵਾਲਾ ਬਾਗ ਦਿਖਾਉਣਾ। ਕਿਉਂ ਕਹਿਣਾ ਨਾ ਬਾਬੂ, ਆਜ਼ਾਦੀ ਵੇਲੇ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਨਾ, ਕਿੰਨੀਆਂ ਸੋਹਣੀਆਂ ਯਾਰ ਮੂਰਤੀਆਂ ਦਿਖਾਈਆਂ। ਡੈਡੀ ਕਹਿੰਦਾ ਜਲਿਆਂਵਾਲਾ ਬਾਗ ਦੇਖਣਾ, ਮੈਂ ਚੱਲ ਜਲਿਆਂਵਾਲਾ ਬਾਗ ਦਿਖਾ ਕੇ ਲਿਆਈਏ। ਕਿਉਂ ਘੈਂਟ ਆ ਗੱਲਬਾਤ, ਭੀੜ ਭੜੱਕਾ ਵੀ ਪੂਰਾ ਫੁੱਲ ਹੈ ਜਲਿਆਂਵਾਲੇ ਬਾਗ 'ਚ, ਪੂਰਾ ਫੁੱਲ ਹੈ ਜਿੰਨਾ ਆਪਾਂ ਕਹਿ ਦਈਏ।
ਹਾਂ, ਆਪਾਂ ਦੇਖਣ ਨੂੰ ਛੋਟੇ ਹੁੰਦੇ ਜੇ। ਹਾਂ, ਖਿੱਚ ਲਾਂਗੇ। ਬਹੁਤ ਸੋਹਣਾ ਵਿਊ ਆ, ਘੈਂਟ ਬਣਾਈ ਪੂਰੀ ਗੱਲਬਾਤ। ਸਾਰਾ ਕੁਝ ਉਵੇਂ ਕਰਦੀਆਂ ਮੂਵੀਆਂ ਫੋਟੋਆਂ ਚੱਲੀ ਜਾਂਦੀਆਂ ਵਿੱਚ, ਹਰ ਟਾਈਮ ਚੱਲੀ ਜਾਂਦਾ ਰਹਿੰਦਾ ਇਹ ਵੀ ਕਿਵੇਂ ਹੋਇਆ, ਕਿੱਦਾਂ ਕਿੱਦਾਂ ਸਾਰਾ ਕੁਝ ਹੋਇਆ।
Thirteenth April nineteen nineteen, Amritsar.
ਇਕੱਠ ਪੂਰਾ ਫੁੱਲ ਆ।
All
ਇਹ ਉਹ ਖੂਹ ਆ ਜਿਹਦੇ 'ਚ ਵੀ ਸਾਰੇ ਜਦੋਂ ਗੋਲੀਆਂ ਚੱਲੀਆਂ ਤੇ ਕੁਛ ਕੁ ਇਹਦੇ ਵਿੱਚ ਛਾਲਾਂ ਮਾਰ ਗਏ ਸੀ। ਤੇ ਸਾਹਮਣੇ ਹਾਲੇ ਤੱਕ ਵੀ ਦੇਖੋ ਵੀ ਗੋਲੀਆਂ ਦੇ ਨਿਸ਼ਾਨ ਦਿਖਾਏ ਹੋਏ ਆ ਵੀ ਜਿੱਥੇ ਹਾਲੇ ਵੀ ਗੋਲੀਆਂ ਦੇ ਨਿਸ਼ਾਨ ਉਵੇਂ ਇੱਕ ਹੀ ਆ। ਅੱਜ ਵੀ ਸਾਰਾ ਕੁਛ ਉਵੇਂ ਜਿੱਕਰ ਹੀ, ਉਹੀ ਬਿਲਡਿੰਗ, ਉਹੀ ਨਿਸ਼ਾਨ, ਸਾਰਾ ਕੁਛ ਹਾਲੇ ਤੱਕ ਉਵੇਂ ਜਿੱਕਰ ਹੀ, ਸਾਰੇ ਉਹੀ ਗੋਲੀਆਂ ਦੇ ਨਿਸ਼ਾਨ ਵਿੱਚ ਲੰਘੇ ਜਿਹੜੇ, ਸਾਰਾ ਕੁਛ ਦਿਖਾਇਆ। ਅੱਜ ਵੀ ਕਾਂਸੇ ਦੇ ਬਣਾਏ ਹੋਏ ਨਾ ਵੀ। ਚੱਲ ਮਾਤਾ, ਸਾਰਾ ਕੁਛ ਉਵੇਂ ਜਿੱਕਰ ਪੜ੍ਹੀ ਜਾਂਦੇ ਆ। ਬਹੁਤ ਸੋਹਣੀਆਂ ਬਣਾਈਆਂ ਹੋਈਆਂ ਗੈਲਰੀਆਂ ਜਿੰਨੀਆਂ ਆਪਾਂ ਕਹਿ ਦਈਏ।
This committee today has gathered to investigate the actions of General.
ਇੱਧਰ ਵੀ ਉਵੇਂ ਜਿੱਕਰ ਗੋਲੀਆਂ ਦਿਖਾਈਆਂ ਹੋਈਆਂ। ਹੁਣ ਤਾਂ ਕੰਧਾਂ ਖਰ ਗਈਆਂ ਨੇ ਬਿਲਕੁਲ ਇਹ, ਪਰ ਗੋਲੀਆਂ ਦੇ ਨਿਸ਼ਾਨ ਉਵੇਂ ਦੇ ਉਵੇਂ ਬਰਕਰਾਰ ਨੇ। ਪੁਰਾਣੀ ਆ ਸਾਰਾ ਕੁਛ ਅੱਜ ਵੀ ਉਸ ਟਾਈਮ ਦੇ ਹੀ, ਅੱਜ ਵੀ ਉਵੇਂ ਜਿੱਕਰ ਹੀ ਆ ਸਾਰਾ ਕੁਛ ਜਿਸ ਲੋਟ ਉਹ ਕਰਿਆ ਸੀਗਾ। ਤੇ ਇੱਥੇ ਵੀ ਸਾਰੇ ਜੇਕਰ ਉਵੇਂ ਜੇਕਰ ਵੀ, ਕਿਉਂਕਿ ਚਾਰੇ ਪਾਸੇ ਗੋਲੀਆਂ ਹੀ ਚੱਲੀਆਂ ਨੇ। ਇਹ ਕੰਧਾਂ ਤੇ ਵੀ ਨਿਸ਼ਾਨ ਆ, ਉਧਰੋਂ ਸਾਰੇ ਭੱਜ ਕੇ ਉਧਰ ਨੂੰ ਭੱਜ ਗਏ ਸੀਗੇ ਜਦੋਂ ਪਰਾਂ ਉਸ ਪਾਸੇ ਨੂੰ, ਇਹ ਇੱਥੇ ਉਹ ਸਾਹਮਣੇ, ਤੇ ਉੱਥੇ ਵੀ ਫਿਰ ਖੂਹ 'ਚ ਜਾ ਕੇ ਛਾਲਾਂ ਮਾਰਦੇ ਸਾਰਿਆਂ ਨੇ। ਇੱਧਰ ਵੀ ਉਵੇਂ ਇੱਕ ਹੀ ਉਹ ਨਿਸ਼ਾਨ ਹੈ, ਇੱਧਰ ਵੀ ਬਹੁਤ ਹੀ ਜ਼ਿਆਦਾ ਨਿਸ਼ਾਨ ਅੱਜ ਵੀ ਗੋਲੀਆਂ ਦੇ। ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਇਆ ਸਤੰਭ ਆ। ਕਿਤਾਬਾਂ 'ਚ ਵੀ ਆਉਂਦਾ ਰਿਹਾ ਹੈ, ਕਿਤਾਬਾਂ 'ਚ ਵੀ ਆਪਾਂ ਦੇਖਿਆ ਗਾ। ਪਹਿਲਾਂ ਕਿਤਾਬਾਂ ਦੇ ਵਿੱਚ ਛੋਟੀਆਂ ਹੁੰਦੇ ਪੜ੍ਹਦੇ ਰਹੇ ਤੇ ਹੁਣ ਅੱਖੀਂ ਦੇਖਦੇ ਹਾਂ ਆਪਦੇ ਸਾਹਮਣੇ। ਤੇ ਕਮਲ ਦੇ ਫੁੱਲ ਲਾਏ ਹੋਏ ਆ ਵਿੱਚ ਬਹੁਤ ਸੋਹਣੇ, ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਵਜੋਂ ਬਾਅਦ 'ਚ ਬਣਾਈ ਹੋਈ ਚੀਜ਼ ਆ ਇਹ। ਬਹੁਤ ਸੋਹਣਾ ਬਣਾਇਆ ਹੈਗਾ ਇਹ ਵੀ।
ਤੇ ਅੰਦਰ ਵੀ ਉਹ ਵੀ ਪੂਰਾ ਧਿਆਨ ਵੀ ਪੂਰਾ ਰੱਖਣਾ, ਅੰਦਰ ਜੋੜੇ ਜੂੜੇ ਪਾ ਕੇ ਨਹੀਂ ਚਾੜਨ ਦਿੰਦੇ ਹੈਗੇ ਵੀ ਜੇ ਜਾਣਾ ਵੀ ਕਿਸੇ ਨੇ ਫੋਟੋ ਖਿੱਚਣੀ ਵੀ ਆ ਤਾਂ ਜੋੜੇ ਲਾ ਕੇ ਜਾਓ ਜਿਹੜੇ ਨੇ ਵੀ ਅੰਦਰ ਜਾਣਾ। ਤੇ ਇਕੱਠ ਵੱਠ ਤੇ ਬਹੁਤ ਨਹੀਂ ਆਏ ਜੀ ਆ, ਉਹਨੇ ਜਾਂਦੇ ਆ ਉਹਨੇ ਵਾਪਸ ਫੇਰ ਆਉਂਦੇ ਹੈਗੇ। ਇੱਥੇ ਵੀ ਉਹੀ ਚੀਜ਼ ਆ, ਇੱਥੇ ਵੀ ਗੋਲੀਆਂ ਦੇ ਨਿਸ਼ਾਨ ਨੇ ਹੈਗੇ ਲੱਗੇ ਹੋਏ ਚਾਰੇ ਪਾਸੇ ਨੇ ਇਹਦੇ ਕੰਧਾਂ ਦੇ ਉੱਪਰ, ਜਿਹੜੀਆਂ ਪੁਰਾਣੀਆਂ ਕੰਧਾਂ ਅੱਜ ਵੀ ਖੜੀਆਂ ਨੇ। ਕਿਉਂ ਉਦੋਂ ਬਹੁਤ ਅੱਤਿਆਚਾਰ ਹੋਇਆ ਸੀਗਾ ਇੱਥੇ, ਤੇ ਅੱਜ ਵੀ ਉਵੇਂ ਜੇਕਰ ਸਾਰੇ ਪਾਸੇ ਇਹਦੇ ਜਲਿਆਂਵਾਲੇ ਬਾਗ ਦੇ ਬਰਕਰਾਰ ਨੇ ਨਿਸ਼ਾਨ। ਬਾਪੂ ਨੂੰ ਪੁੱਛਦੇ ਆ, ਕਿਉਂ ਬਾਪੂ ਕਿਵੇਂ ਲੱਗਿਆ ਤੈਨੂੰ? ਵਧੀਆ ਨਾ ਚੀਜ਼? ਬਾਪੂ ਪਹਿਲੀ ਵਾਰ ਆਈ ਜ਼ਿੰਦਗੀ ਚ ਆਇਆ ਬਈ ਅੰਮ੍ਰਿਤਸਰ। ਦੇਖੋ ਬਾਪੂ ਨੇ ਵਿਚਾਰੇ ਨੇ ਕਦੇ ਵੀ ਬਾਹਲਾ ਦੂਰ ਨੇੜੇ ਘੁੰਮਿਆ ਨਹੀਂ। ਹੁਣ ਵੈਸੇ ਤਾਂ ਜਾਇਆ ਅਸੀਂ ਤਾਂ ਦੂਰ ਨੇੜੇ, ਪਰ ਚੱਕਰ ਐ ਕਹਿੰਦਾ ਅੰਮ੍ਰਿਤਸਰ ਜਾਣ ਦਾ ਬਸ ਕਦੇ ਮੌਕਾ ਹੀ ਨਹੀਂ ਮਿਲਿਆ।
ਜਿਹਦੇ ਮਾਲਕ ਦੀ ਮੌਜ ਹੁੰਦੀ।
ਜਿੱਦੇ ਮਾਲਕ ਦੀ ਮੌਜ ਆ, ਬਾਪੂ ਕਹਿੰਦਾ ਦਰਸ਼ਨ ਕਰਨ ਦਾ ਕਿਨੂੰ ਮਿਲਿਆ, ਤਾਂ ਹੀ ਕਰਕੇ ਬਾਪੂ ਕਹਿੰਦਾ ਚੱਲ ਪਹਿਲੇ ਦਿਨ ਆਪਾਂ ਦਰਸ਼ਨ ਕਰ ਲਾਂਗੇ ਤੇ ਦੂਸਰੇ ਦਿਨ ਲੈ ਆਵਾਂਗੇ ਏਅਰਪੋਰਟ ਤੋਂ ਜਾ ਕੇ। ਤੇ ਹੁਣ ਇੱਧਰੋਂ ਚੱਲਦੇ ਹਾਂ, ਇਹ ਕਮਲ ਦੇ ਫੁੱਲ ਆਪਾਂ ਤੇ ਉਧਰ ਚੱਲਦੇ ਨਾਲੇ ਦਰਬਾਰ ਸਾਹਿਬ ਹੁਣ ਮੱਥਾ ਮੁੱਥਾ ਟੇਕਦੇ ਆ, ਚੱਲ ਗਏ ਆਪਾਂ।
ਚਲੋ ਕਾਹਦੇ ਆ? ਹਾਂ, ਉਹ ਪਾਣੀ 'ਚ ਹੀ ਹੁੰਦੇ ਆ ਨਾ।
ਹੂੰ ਇੱਥੇ ਆਪਣਾ ਇਤਿਹਾਸ ਦਿਖਾਇਆ ਪੰਦਰਵੀਂ ਸਦੀ ਦਾ। ਹੂੰ ਬਹੁਤ ਸੋਹਣਾ। ਉਧਰ ਗਦਰ ਲਹਿਰ ਦੇ ਜਿਹੜੇ ਹੋਏ ਸੀ ਮੁੱਖ ਬੰਦੇ, ਉਹਨਾਂ ਨੇ ਲਹਿਰ ਚਲਾਈ ਸੀ। ਤੇ ਉਧਰ ਜਿੰਨੇ ਵੀ ਹਿੰਦੂ ਹੋਏ ਆ ਸਾਰੇ ਭਾਰਤ ਦੀ ਆਜ਼ਾਦੀ ਵਾਸਤੇ, ਉਹਨਾਂ ਸਾਰਿਆਂ ਬਾਰੇ ਦਿਖਾਇਆ ਹੋਇਆ। ਊਧਮ ਸਿੰਘ ਦੀਆਂ ਅਸਥੀਆਂ ਬਈ ਆਹ ਪਈਆਂ ਨੇ, ਉਹ ਤੋਂ ਲਿਆਂਦੀਆਂ ਸੀਗੀਆਂ ਅੰਮ੍ਰਿਤਸਰ ਤੋਂ
सहित लाला लाजपत राय की मौत का बदला लेने के लिए की गई सॉन्डर्स की हत्या का मुकदमा भी चला।
ਲਿਆਂਦੀਆਂ ਗਈਆਂ ਅਸਥੀਆਂ। ਇਹ ਇੱਕ ਚੀਜ਼ ਹੈ ਜਿਹੜੀ ਉੱਥੋਂ ਆਈ ਹੈ,
तीस मार्च उन्नीस सौ इकतीस को उसे चुपके
ਹਾਂ, ਠੀਕ ਹੈ।
ਉੱਥੋਂ ਅਸਥੀਆਂ ਲਿਆਂਦੀਆਂ ਸੀਗੀਆਂ
से राजगुरु और सुखदेव के साथ फांसी दे दी गई।
ਊਧਮ ਸਿੰਘ ਦੀਆਂ।
ये था वो राष्ट्रवाद जो जलियांवाला बाग में गोलियों की आवाज और लोगों की कराहों से निकला था और जिसके चलते उधम सिंह ने उन्नीस सौ इकतालीस में लंदन के हॉक्सटन हॉल में मैकलियोड को गोली मारकर सचित संपादने का बदला ले।
ਗੁਰੂ ਘਰ ਦੀ ਐਂਟਰਸ ਤੇ ਆਪਾਂ ਪਹੁੰਚ ਚੁੱਕੇ ਹਾਂ। ਬਹੁਤ ਖੁੱਲ੍ਹਾ ਤੁੱਲਾ ਨਾਲ, ਬਹੁਤ ਸਾਲ ਹੋ ਗਏ ਮੈਨੂੰ ਵੀ ਆਏ ਨੂੰ ਉਰੇ, ਤੇ ਹੁਣ ਤਾਂ ਬਹੁਤ ਕੁਝ ਬਦਲ ਗਿਆ। ਉਧਰ ਨੂੰ ਤਾਂ ਬਹੁਤ ਨਹੀਂ ਆਇਆ ਜੀ ਕੁਛ, ਜਿੰਨਾ ਆਪਾਂ ਕਹਿ ਦਈਏ ਸਾਰਾ ਕੁਛ ਹੀ ਬਦਲ ਗਿਆ।
ਪਤਾ ਹੈ ਅੱਲਾ ਖਾ ਕਰ ਦੇ
ਰਸ਼ ਵੀ ਬਹੁਤ ਆ ਨਵੇਂ ਸਾਲ ਕਰਕੇ ਨਾ।
तो उसका क्या करना है?
ਹੱਥ ਹੁੱਥ ਧੋ ਲਓ।
कल आज का अपना लेकर के कल
ਆ ਗਏ ਆਪਾਂ ਹਰਿਮੰਦਰ ਸਾਹਿਬ। ਵੇਖ ਕੇ ਝੱਟ ਲੱਗਦਾ ਜੀ ਲੱਗਦਾ ਸੱਚ। ਕਿੰਨੀ ਕਰਮ ਵਾਲੀ ਧਰਤੀ ਆ, ਸੋਚ ਕੇ ਦੇਖੋ।
ਕੱਪੜੇ ਨਾ ਇਸ਼ਨਾਨ ਨਹੀਂ ਕਰ ਲੈਂਦੇ ਯਾਰ, ਹੈਨਾ?
ਇੱਥੇ ਆਪਣੇ ਗੁਰੂਆਂ ਦੇ ਪੈਰ ਪਏ।
ਕੱਪੜੇ ਲੈ ਨਹੀਂ ਇਸ਼ਨਾਨ।
ਵਿਊ ਵੀ ਕਿੰਨਾ ਸੋਹਣਾ। ਬੇਰ ਸਾਹਿਬ ਖੜਾ ਸਾਰਾ ਕੁਛ ਨਾ। ਹਰਿਮੰਦਰ ਸਾਹਿਬ ਦੀ ਸਾਈਡ ਬਹੁਤ ਪੁਰਾਣਾ ਇਤਿਹਾਸ ਆ, ਸੋਲਾਂ ਸੌ ਚੌਂਤੀ ਦਾ। ਮੈਂ ਬਾਈ ਕਰ ਰਿਹਾ ਸ਼ਾਪਿੰਗ, ਰੇਟ ਦਾ ਪਤਾ ਨਹੀਂ ਕਿਵੇਂ ਲੱਗੂਗਾ।
ਫੇਮਸ ਦੇਖ ਲੈ, ਇਹਨੂੰ ਬਾਹਲੇ ਜਾਣੇ ਜਾਣਦੇ ਆ, ਲੱਖ ਫੋਲੋਵਰ ਆ।
ਹਾਂ ਹਾਂਜੀ, ਲੈ ਹੁਣ ਚੀਮਾ ਬਾਈ ਕਰ ਰਿਹਾ ਤੇਰੇ ਨਾਲ, ਹੁਣ ਡੀਲ ਕਰ ਲੈ ਇਹਦੇ ਨਾਲ ਪੂਰੀ। ਹੈਲੋ ਸੋਹਣਿਆ, ਡੀਲ ਕਰ ਲੈ।
ਡੀਲ ਕਿੰਨੀ ਦੀ ਕਰੇਗਾ?
ये तीन सौ पचास, तीन सौ पचास।
ਹੈ
मैडम जी लेने
ਤਿੰਨ ਸੌ ਪੰਜਾਹ,
ਮੈਂ ਕਿਤੇ ਇੱਕੀ ਸੌ ਪੰਜਾਹ।
ਪਹਿਲਾਂ ਮੈਨੂੰ ਨਹੀਂ ਲਗੇ।
नहीं लेना आप?
ਤੈਨੂੰ ਕਰਦਾ ਮੈਂ।
ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ ਦੀ ਹੋ ਚੀਮਾ ਓਏ।
ये जैकेट बाहर निकल रहा जैकेट
ਇਹ ਤਾਰੀਏ
लगा, पहले लगा आएगा आपको, आएगा जैकेट लगना है।
ਚੀਮੇ ਬਾਈ ਲੱਗਦੀ ਆ ਤੇਰੇ ਸੋਹਣੀ ਆ ਬਾਈ ਓਏ।
देखो अच्छा लगा,
ਚੀਜ਼ ਬਹੁਤ ਸੋਹਣੀ ਆ ਨਾ।
ਹਾਂ,
ये तो बढ़िया है।
ਕਿੰਨੇ ਦੀ ਲਾਏਗਾ? ਸਹੀ ਸੀ ਦਾ।
मैंने जायज बोला, आप भाई अपना भाई है यार।
ਉਹ ਹੈਗੇ ਕੀ ਆ ਇਹ?
ਸਾਨੂੰ ਪਹਿਲਾਂ ਲੱਗਿਆ ਵੀ ਇੱਕੀ ਸੌ ਦੀ ਕਹਿੰਦਾ, ਪਰ ਕਹਿੰਦਾ ਸਾਢੇ ਤਿੰਨ ਸੌ ਦੀ ਆ।
ਉਹ ਮੈਂ ਪਹਿਲਾਂ ਪੁੱਛ ਕੇ ਗਿਆ ਤੇ ਇੱਕ ਬੰਦੇ ਤੋਂ ਯਾਰ, ਉਹ ਬੰਦਾ ਵਗ ਗਿਆ, ਮੈਂ ਉਹਨੂੰ ਕਮਰਾ ਲੈਣ ਵਗ ਗਿਆ, ਇੱਥੇ ਖੜਾ ਬੰਦਾ।
ਹਾਂ ਅੱਛਾ,
कितना बोला उसने? सच बोलना।
ਮੈਂ ਇਹਦਾ ਨਾ ਡੀਲ ਕਰੀ ਨਹੀਂ ਸੀ, ਮੈਂ ਨਹੀਂ ਕਹਾ ਮੈਂ
ਤੂੰ ਦੱਸ, ਤੇਰੇ ਨਾਲ ਡੀਲ ਕਰਾਂਗੇ ਇਸ ਤਾਂ।
ਕਿੰਨੇ ਦੀ ਦੇਗਾ?
तीन सौ बीस रेट तो सही लगाया मैंने, मैंने वो रेट नहीं बोला आपको।
ਦੋ ਸੌ,
आप भाई अपना है यार।
ਦੋ ਸੌ ਇੱਕ,
ਦੱਸ ਦੇ ਸੋਹਣਿਆ।
ਦੋ ਸੌ ਦੇ ਦੇ ਯਾਰ, ਦੋ ਸੌ ਦੇ ਦੇ।
इसको बोलते हैं पाँच छः सौ रुपये रेट है। वो कम
ਹੈ?
ਦੋ ਸੌ ਇੱਕ, ਦੋ ਸੌ ਦੋ, ਦੋ ਸੌ ਤਿੰਨ।
ਨਹੀਂ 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 ਯਾਰ, ਦੋ ਸੌ ਦੇ ਦੇ। ਮਾਂ ਦੋ ਦੋ ਸੌ ਠੀਕ ਹੈ ਯਾਰ।
ਐ ਉਹ ਕਰਦਾ ਯਾਰ, ਦੋ ਸੌ ਰੁਪਏ ਸਹੀ ਆ ਫਿਰ ਤਾਂ ਲੈ ਲੈ।
ਸਹੀ ਆ, ਦੋ ਸੌ ਰੁਪਇਆ ਦਾ ਯਾਰ।
ढाई सौ ढाई सौ
ਨਹੀਂ ਯਾਰ, ਦੋ ਸੌ ਰੁਪਇਆ ਜਾਇਜ਼ ਆ।
ਦੋ ਸੌ
घर स्टैंड रहेगा।
ਦੇ ਦੋ।
ਲੈ, ਦੋ ਸੌ ਤੇ ਡੀਲ ਕਰ ਲਈ। ਕਹਿੰਦਾ ਚੀਮਾ ਬੜਾ ਖਤਰਨਾਕ ਬੰਦਾ ਹੈ, ਪੂਰੇ ਦੋ ਸੌ ਦੀ ਲੈਤੀ ਹੈ।
ਪੰਜ ਸੌ ਤੋਂ ਸ਼ੁਰੂ ਹੋਈ ਹੈ ਬੈਠੋ ਜੋ ਭਾਈ ਨੇ ਪੰਜ ਸੌ ਕਹਿ ਮੈਨੂੰ।
ਪੰਜ ਸੌ ਤੋਂ ਪੰਜ ਸੌ ਤੋਂ ਸ਼ੁਰੂ ਹੋਇਆ, ਪੰਜ ਸੌ ਤੋਂ ਸ਼ੁਰੂ ਹੋ ਕੇ ਚੀਮੇ ਬਾਈ ਨੇ ਦੋ ਸੌ ਚ ਜਾਕਟ ਲੈ ਲਈ, ਸਿਰਾ ਕਰਾਤਾ ਜਮਾ। ਚੀਮਿਆ ਐਂਡ ਆ ਯਾਰ ਕੰਮ।
ਜੇ ਵਿਆਹ 'ਚ ਆਪਾਂ ਪਾਲੀ ਛੱਡ ਲਿਆ, ਇਹ ਆਖਣੇ ਭੈਣ ਚੋਂ ਪਤਾ ਨਹੀਂ ਕਿੰਨੇ ਕੁ ਦੀ ਆਈ ਹੈ, ਹੈਨਾ ਓਏ?
ਆਹੋ, ਵਧੀਆ ਹੋਇਆ ਹੈ ਆਪਣਾ मानसे तुम
ਕਾਇਮ ਆ ਪੂਰੀ ਚੀਜ਼। ਹਾਂ, ਸਿੱਧੂ ਮੂਸੇਵਾਲੇ ਨੂੰ ਜਾਣਦਾ? ਬਸ ਉੱਥੋਂ ਹੀ ਆ।
उसी के शहर से हैं।
ਬੰਦਾ ਅੱਛਾ ਤਾਂ ਬੰਦਾ
ਹਾਂ,
और ਪੰਜਾਹ रुपए की छूट कर दो, अभी हुआ नहीं मेरे से करते भाई।
ਠੀਕ ਆ ਬਾਈ, ਤੈਨੂੰ ਠੀਕ ਆ, ਤੈਨੂੰ ਕਿਹਾ ਡੀਲ ਕਰਕੇ ਜਾਵਾਂਗੇ ਜੀ।
ਆ ਚਲੋ ਹੁਣ
ਚੱਲ ਚੱਲੀਏ। ਚੀਮਾ ਬਾਈ ਖਤਰਨਾਕ ਆ ਪੂਰਾ, ਡੀਲ ਕਰ ਹੀ ਲਈ ਅੱਜ, ਪੂਰਾ ਖਤਰਨਾਕ ਹੋਇਆ ਖੜਾ ਆ।
बड़ा बड़ा
ਇਹਦੀ ਡੀਲ ਆਪਾਂ ਅੱਸੀ ਰੁਪਈਆਂ 'ਚ ਕਰ ਲਈ ਆ, ਜਿਹੜਾ ਮੈਨੂੰ ਲੱਗਦਾ ਆਪਣੇ ਉੱਥੇ ਪੰਜ ਸੌ ਦਾ ਵੀ ਨਹੀਂ ਮਿਲਣਾ ਨਾ ਵੀ ਜਵਾਕਾਂ ਦਾ ਬਾਹਲੇ ਯਾਰ ਉਹ ਆ। ਅੱਸੀ ਰੁਪਈਆਂ ਦੀ ਡੀਲ ਕਰ ਲਈ ਆਪਾਂ।
बात सुनो, बात सुनो, बात मत डालो यार, बात
ਹਾਂ,
ਓਏ ਕਰਤੇ ਯਾਰ,
कसम से दस रुपये कमाई है खाली। अल्लाह पाक।
ਓਏ ਸਹੀ ਹੈ, ਸਹੀ ਹੈ, ਕਰਤੇ ਉਹ ਕਰਤੇ ਭਰਾ।
नहीं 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 इसमें नहीं, नहीं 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 बीस रुपये दे दो आप।
ਆ ਨਹੀਂ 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 ਯਾਰ,
नहीं, इसमें है नहीं कुछ कमाई, कसम से नहीं है भैया इसमें।
ਆਪਣਾ ਫੌਜੀ ਭਰਾ ਵੀ ਇਹ ਇੱਥੇ ਸੀ ਡਿਊਟੀ ਤੇ, ਕੱਲ ਨੂੰ ਲੈ ਕੇ ਚੱਲਾਂਗੇ ਇਹਨੂੰ ਵੀ ਨਾਲ ਉੱਥੇ। ਕਿਉਂ ਲੋਟਾ?
ਫਿੱਟ ਆ ਬਾਈ, ਬਿਲਕੁਲ।
ਹਾਂ, ਤੇ ਇਹ ਮੁੰਡੇ ਦਾ ਵਿਆਹ ਕਰ ਦੇਣਾ ਆਪਾਂ ਹੁਣ, ਮਗਰ ਦੀ ਮਗਰ, ਮਗਰ ਦੀ ਮਗਰ।
ਨਾ ਬਾਈ, ਮੇਰੀ ਵੀ ਖਿੱਚੀ।
ਇਹ ਮਾਸੀ ਦਾ ਮੁੰਡਾ ਹੈ। ਹੈ ਮੇਰੀ ਬਾਈ ਖਿੱਚ ਦਿੰਦੇ ਆ। ਆਹ ਚੀਮਾ ਬਾਈ ਫੋਟੋ ਖਿਚਾਉਣ ਵਿੱਚ ਬਾਹਲੀ ਜਿੱਦ ਕਰੀ ਜਾਂਦਾ, ਕਹਿੰਦਾ ਤਾਂ ਝੂਮਰ ਜੇ ਬਾਹਲੇ ਸੋਹਣੇ ਲੱਗਿਆ। ਚੱਲ ਚੱਲ
ਓਏ ਓਏ, ਪਹਿਲਾਂ ਆਪਦੀਆਂ ਘਟਾ ਕੇ ਮੇਰੇ ਮੇਰੇ ਤੁਰ ਪਏ ਇੱਧਰ ਨੂੰ।
ਨਹੀਂ ਨਹੀਂ, ਦੋ ਕੁ ਫੋਟੋਆਂ ਖਿੱਚ ਲਈ ਇਹਦੀਆਂ, ਜਵਾਕ ਥੋੜਾ ਉਹ ਕਰੀ ਜਾਂਦਾ, ਮਿਲਦੇ ਆ ਫੇਰ ਬੁਲਾਓ। ਤੇ ਚੀਮੇ ਨੇ ਬਾਈ ਇੱਕ ਘੰਟੇ 'ਚ ਬੁੱਕਾ ਲੱਭਿਆ ਆ, ਇੱਕ ਘੰਟਾ ਹੋ ਗਿਆ ਪੂਰਾ ਸਾਨੂੰ ਲੱਭਦੇ ਨੂੰ, ਮਿਲ ਗਿਆ ਪਰ ਮਿਲ ਗਏ, ਮਿਲ ਵੀ ਰੀਜਨਲ ਗਏ ਬਾਈ ਜਮਾ ਜਿਹੜੇ ਚਾਹੀਦੇ ਹੁੰਦਾ।
ਭੱਜੇ ਵੀ ਬਹੁਤ ਆ ਹੋਈ
ਇਹ ਹੁਣ ਤੜਕੇ ਦੇਵਾਂਗੇ ਏਅਰਪੋਰਟ ਤੇ, ਫਿਰ ਤੜਕੇ ਲੈ ਕੇ ਆਣੇ ਨਾਲ।
ਹੋਣੇ ਮਗਰ
ਤੜਕੇ ਕਹਿੰਦੇ ਦਸ ਸਪੈਸ਼ਲ ਬੰਦੇ ਲਈ ਆ, ਤੜਕੇ ਦੁਕਾਨਾਂ ਕਹਿੰਦੇ ਖੁੱਲਦੀਆਂ ਨਹੀਂ, ਤੇ ਹੁਣ ਫਿਰ ਮੈਂ ਕਿਹਾ ਆਪਾਂ ਲਈ ਲੈਣੇ ਆ।
ਸਪੈਸ਼ਲ ਬੰਦੇ ਲਈ।
ਚੰਗਾ।